ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਪਿੰਡ ਸਸਰਾਲੀ ਦੇ ਨੇੜੇ ਸਤਲੁਜ ਦਾ ਬੰਨ ਕਮਜ਼ੋਰ ਹੋ ਚੁੱਕਿਆ ਹੈ। ਦੱਸ ਦਈਏ ਕਿ ਸਸਰਾਲੀ ਪਿੰਡ ਦਾ ਬੰਨ ਟੁੱਟਣ ਦੇ ਕੰਢੇ ਪਹੁੰਚ ਚੁੱਕਿਆ ਹੈ, ਜਿਸ ਦੇ ਨਾਲ ਚੌਦਾਂ ਪਿੰਡਾਂ ਦੇ ਪਾਣੀ ਦੇ ਨਾਲ ਘਿਰੇ ਜਾਣ ਦਾ ਖਤਰਾ ਮੰਡਰਾ ਰਿਹਾ ਹੈ। ਦੱਸ ਦਈਏ ਕਿ ਸਸਰਾਲੀ, ਮਤੇਵਾੜਾ, ਬੂੰਟ ਰਾਵਤ, ਹਵਾਸ, ਸੀੜਾ ਅਤੇ ਬੂਥਗੜ੍ਹ, ਮੰਗਲੀ, ਟਾਂਡਾ, ਟੇਰੀ, ਖਵਾਜਕੇ, ਖਾਮੀ ਖੁਰਦ, ਮੰਗਲੀ ਕਾਦਰ, ਮੰਗਟ, ਮਿਹਰਬਾਨ ਪਿੰਡ ਇਸ ਦੇ ਵਿੱਚ ਸ਼ਾਮਲ ਨੇ। ਸਤਲੁਜ ਨੇ ਸਸਰਾਲੀ ਕਲੋਨੀ ਦੇ ਵਿੱਚ ਤੁਸੀਂ ਬੰਨ ਨੂੰ ਕੱਟਣਾ ਸ਼ੁਰੂ ਕਰ ਦਿੱਤਾ ਹੈ ਅਤੇ ਸਵੇਰ ਤੋਂ ਹੀ ਦੋ ਵਜੇ ਤੋਂ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਬੰਨ ਦੀ ਨਾਜ਼ੁਕ ਹਾਲਤ ਬਾਰੇ ਐਲਾਨ ਲਗਾਤਾਰ ਕੀਤੇ ਜਾ ਰਹੇ। ਦੱਸ ਦਈਏ ਕਿ ਮਿਲੀ ਜਾਣਕਾਰੀ ਮੁਤਾਬਕ ਡੈਮ ਦਾ ਲਗਭਗ ਅੱਧਾ ਹਿੱਸਾ ਸਤਲੁਜ ਵਾਲੇ ਪਾਸੇ ਤੋਂ ਪਾਣੀ ਦੇ ਨਾਲ ਵਹਿ ਗਿਆ ਹੈ ਅਤੇ ਇਹ ਕਿਸੇ ਵੀ ਸਮੇਂ ਟੁੱਟ ਸਕਦਾ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਚੇਤਾਵਨੀ ਦਿੱਤੀ ਹੈ ਕਿ ਪਿੰਡ ਸਸਰਾਲੀ ਦੇ ਨੇੜੇ ਸਤਲੁਜ ਦਰਿਆ ਦਾ ਡੈਮ ਬੇਹੱਦ ਜ਼ਿਆਦਾ ਪਾਣੀ ਦੇ ਵਹਾਅ ਦੇ ਕਾਰਨ ਬਹੁਤ ਦਬਾਅ ਹੇਠਾਂ ਹੈ ਅਤੇ ਡੈਮ ਦੀ ਰੱਖਿਆ ਤੇ ਮਜ਼ਬੂਤੀ ਦੇ ਲਈ ਲਗਾਤਾਰ ਯਤਨ ਵੀ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ ਪਿੰਡ ਵਾਸੀ ਤੁਸੀਂ ਬੰਨ ਨੂੰ ਮਜ਼ਬੂਤ ਕਰਨ ਲਈ ਦੱਸ ਦਈਏ ਕਿ ਰਾਤ ਭਰ ਇੱਥੇ ਕੰਮ ਕਰਦੇ ਰਹੇ ਨੇ। ਹਾਲਾਂਕਿ ਜੇਕਰ ਡੈਮਾਂ ਦੇ ਵਿੱਚ ਕੋਈ ਦਰਾੜ ਜਾਂ ਫਿਰ ਨੁਕਸਾਨ ਹੁੰਦਾ ਹੈ ਤਾਂ ਇਹ ਪਿੰਡ ਜਿਹੜੇ ਨੇ ਇਹ ਪ੍ਰਭਾਵਿਤ ਹੋ ਸਕਦੇ ਨੇ। ਡੁੱਬਣ ਦਾ ਖਤਰਾ ਲਗਾਤਾਰ ਬਣਿਆ ਹੋਇਆ, ਤਾਂ ਇਸ ਖਤਰੇ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਕਿਹਾ ਜਾ ਰਿਹਾ ਹੈ।